ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਜਿਹੜੀ ਹੈ ਅਕਾਲੀ ਦਲ ਦੇ ਜਿਹੜਾ ਹੁਣ ਇਹ ਰੌਲਾ ਸੁਰਖੀਆਂ ਦੇ ਵਿੱਚ ਬਣਿਆ ਹੋਇਆ, ਇਸੇ ਤੋਂ ਸ਼ੁਰੂਆਤ ਕਰੀਏ ਤਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਕਹਿੰਦੇ ਬਿਕਰਮ ਸਿੰਘ ਮਜੀਠੀਆ ਜੋ ਨੇ ਹੁਣ ਨਾਰਾਜ਼ ਚੱਲ ਰਹੇ ਨੇ ਅਕਾਲੀ ਦਲ ਤੋਂ, ਤੇ ਅਕਾਲੀ ਦਲ ਜਿਹੜਾ ਹੈ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈ ਬਿਕਰਮ ਸਿੰਘ ਮਜੀਠੀਆ ਨੂੰ ਮਨਾਉਣ ਦੇ ਲਈ, ਤੇ ਅਕਾਲੀ ਦਲ ਅੰਦਰ ਖਾਤੇ ਚਿੰਤਿਤ ਵੀ ਹੈ ਕਿ ਕਿਤੇ ਬਿਕਰਮ ਸਿੰਘ ਮਜੀਠੀਆ ਜੋ ਹੈ ਅੰਦਰ ਖਾਤੇ ਕੋਈ ਵੱਡਾ ਫੈਸਲਾ ਨਾ ਕਰ ਲੈਣ। ਆਖਿਰ ਕਿਸ ਤਰ੍ਹਾਂ ਦਾ ਫੈਸਲਾ ਉਹ ਕਰ ਸਕਦੇ ਨੇ ਜਿਸ ਤੋਂ ਜੋ ਹੈ ਅਕਾਲੀ ਦਲ ਫਿਲਹਾਲ ਥੋੜਾ ਡਰਿਆ ਵੀ ਲੱਗ ਰਿਹਾ, ਘਬਰਾਇਆ ਲੱਗ ਰਿਹਾ? ਸਭ ਤੋਂ ਪਹਿਲਾਂ ਇਹ ਗੱਲ ਜ਼ਰੂਰ ਸਾਫ਼ ਕਰਿਓ, ਕਿਉਂਕਿ ਮੌਜੂਦਾ ਸਥਿਤੀ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੇ ਲੀਡਰਾਂ ਨੂੰ ਬਿਕਰਮ ਸਿੰਘ ਮਜੀਠੀਆ ਮਿਲ ਵੀ ਨਹੀਂ ਰਹੇ ਨੇ। ਕੀ ਕਹਿ ਰਹੀਆਂ ਨੇ ਹੁਣੇ ਅਕਾਲੀ ਦਲ ਦੀਆਂ ਸਥਿਤੀਆਂ?
ਦੇਖੋ, ਬਿਕਰਮ ਸਿੰਘ ਮਜੀਠੀਏ ਦੇ ਬਾਰੇ ਜਿਸ ਦਿਨ ਤੋਂ ਅਕਾਲੀ ਦਲ ਵੱਲੋਂ ਬਿਆਨ ਜਾਰੀ ਕੀਤਾ ਗਿਆ, ਜਦੋਂ ਬਿਕਰਮ ਸਿੰਘ ਮਜੀਠੀਆ ਨੇ ਇੱਕ ਪ੍ਰੈਸ ਨੋਟ ਜਾਰੀ ਕੀਤਾ, ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਪਲਟਵਾਰ ਬਿਕਰਮ ਸਿੰਘ ਮਜੀਠੀਆ ਤੇ ਅਕਾਲੀ ਦਲ ਨੇ ਕੀਤਾ, ਮੈਂ ਇੱਕ ਦਿਨ ਪਹਿਲਾਂ ਵੀ ਕਿਹਾ ਸੀ, ਬਿਕਰਮ ਸਿੰਘ ਮਜੀਠੀਆ ਇਹ ਸੋਚ ਵੀ ਨਹੀਂ ਸਕਦੇ ਸੀ ਕਿ shiromani akali ਦਲ ਇਸ ਤਰ੍ਹਾਂ ਦਾ ਪਲਟਵਾਰ ਉਹਨਾਂ ਤੇ ਕਰੇਗਾ। ਸੋ ਇਸ ਕਰਕੇ ਹੁਣ ਇਹ ਗੱਲ ਸਾਫ਼ ਹੈ ਲਗਭਗ ਕਿ ਬਿਕਰਮ ਸਿੰਘ ਮਜੀਠੀਆ ਨਾਰਾਜ਼ ਨੇ shiromani ਅਕਾਲੀ ਦਲ ਦੀ ਲੀਡਰਸ਼ਿਪ ਤੋਂ, ਜਿਸ ਤਰ੍ਹਾਂ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਪ੍ਰੈਸ ਨੋਟ ਤੋਂ ਬਾਅਦ ਰਿਐਕਟ ਕੀਤਾ। ਔਰ ਇਹ ਖਬਰਾਂ ਹੁਣ ਤਾਂ ਮੀਡੀਆ ਦੇ ਵਿੱਚ ਵੀ ਜਗ ਜ਼ਾਹਰ ਨੇ ਕਿ ਅਕਾਲੀ ਦਲ ਦੀ ਲੀਡਰਸ਼ਿਪ ਲਗਾਤਾਰ ਕੋਸ਼ਿਸ਼ ਕਰ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਮਿਲਿਆ ਜਾਵੇ, ਉਹਨਾਂ ਨੂੰ ਮਨਾਇਆ ਜਾਵੇ। ਇਹ ਗੱਲਾਂ ਬਾਹਰ ਆ ਗਈਆਂ। ਬਲਵਿੰਦਰ ਸਿੰਘ ਭੂੰਦੜ, ਵਿਰਸਾ ਸਿੰਘ ਵਲਟੋਹਾ ਉਹਨਾਂ ਨੂੰ ਮਿਲਣ ਗਏ ਤੇ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਨਹੀਂ ਮਿਲੇ। ਬਿਕਰਮ ਸਿੰਘ ਮਜੀਠੀਆ ਨੇ ਜਿਸ ਦਿਨ ਦਾ ਪ੍ਰੈਸ ਨੋਟ ਜਾਰੀ ਕੀਤਾ, ਉਸ ਤੋਂ ਬਾਅਦ ਉਹ ਲਗਾਤਾਰ ਮੀਡੀਆ ਤੋਂ ਵੀ ਉਹਨਾਂ ਨੇ ਦੂਰੀ ਬਣਾ ਕੇ ਰੱਖੀ। ਕਿਸੇ ਤਰ੍ਹਾਂ ਦਾ ਉਹਨਾਂ ਨੇ ਅਕਾਲੀ ਦਲ ਦੇ ਪਲਟਵਾਰ ਤੋਂ ਬਾਅਦ ਜਵਾਬ ਨਹੀਂ ਦਿੱਤਾ। ਹਾਲਾਂਕਿ ਇਹ ਵੀ ਚਰਚਾਵਾਂ ਨੇ ਕਿ ਕਈ ਲੀਡਰ ਕਈ ਲੀਡਰ ਜਿਨ੍ਹਾਂ ਦੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਨੇੜਤਾ ਹੈ, ਉਹਨਾਂ ਦੇ ਨਾਲ ਉਹਨਾਂ ਨੇ ਟੈਲੀਫੋਨ ਦੇ ਉੱਤੇ ਇਸ ਵਿਸ਼ੇ ਤੇ ਵੀ ਗੱਲ ਨਹੀਂ ਕੀਤੀ। ਉਹ ਬਿਲਕੁਲ ਚੁੱਪ ਬਣਾ ਕੇ ਬਿਕਰਮ ਸਿੰਘ ਮਜੀਠੀਆ ਨੇ ਇਸ ਵਕਤ ਚੁੱਪ ਧਾਰੀ ਹੋਈ ਹੈ। ਹਾਲਾਂਕਿ ਸਤਾਰਾਂ ਤਰੀਕ ਨੂੰ ਉਹਨਾਂ ਨੇ ਸਿੱਟ ਦੇ ਅੱਗੇ ਪੇਸ਼ ਹੋਣਾ ਹੈ ਔਰ ਇਹ ਵੀ ਸਾਨੂੰ ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਉਹ ਲਗਾਤਾਰ ਆਪਣੇ ਵਕੀਲਾਂ ਦੇ ਨਾਲ ਵੀ ਸਲਾਹ ਮਸ਼ਵਰੇ ਦੇ ਵਿੱਚ ਰੁੱਝੇ ਹੋਏ ਨੇ। ਪਰ ਜਿਹੜੀ ਚਿੰਤਾ shiromani ਅਕਾਲੀ ਦਲ ਨੂੰ ਹੈ, ਸਭ ਤੋਂ ਵੱਡੀ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਪਹੁੰਚ ਤੋਂ ਦੂਰ ਹੋ ਗਏ ਨੇ ਔਰ ਕਿਤੇ ਬਿਕਰਮ ਸਿੰਘ ਮਜੀਠੀਆ ਕੋਈ ਅਜਿਹਾ ਫੈਸਲਾ ਨਾ ਕਰ ਦੇਣ ਜਿਹਦੇ ਨਾਲ shiromani ਅਕਾਲੀ ਦਲ ਦੀ ਤਾਕਤ ਘਟੇ। ਦੇਖੋ, ਕੋਈ ਵੇਲਾ ਸੀ ਜਦੋਂ ਬਿਕਰਮ ਸਿੰਘ ਮਜੀਠੀਆ shiromani akali dal ਦੇ ਵਿੱਚ ਬਹੁਤ ਵੱਡੀ ਭੂਮਿਕਾ ਅਦਾ ਕਰਦੇ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਜਦੋਂ ਬਿਕਰਮ ਸਿੰਘ ਮਜੀਠੀਆ ਦੇ ਪ੍ਰਤੀ ਇਸ ਤਰੀਕੇ ਦੇ ਬਿਆਨ ਦਿੱਤੇ ਗਏ ਕਿ ਉਹਨਾਂ ਨੇ ਪਿੱਠ 'ਚ ਛੁਰਾ ਮਾਰਿਆ, ਉਹ ਸੁਪਰ ਸੀਐਮ ਰਹੇ, ਤੇ ਕਈ ਗੱਲਾਂ ਹੋਰ ਸੂਤਰਾਂ ਦੇ ਹਵਾਲੇ ਦੇ ਨਾਲ ਬਾਹਰ ਆ ਰਹੀਆਂ ਨੇ ਕਿ ਜਦੋਂ ਨਵਜੋਤ ਸਿੰਘ ਸਿੱਧੂ ਦੇ ਸਾਹਮਣੇ ਬਿਕਰਮ ਸਿੰਘ ਮਜੀਠੀਆ ਨੂੰ ਉਤਾਰਿਆ ਗਿਆ ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਜਦੋਂ ਵੀਹ ਸੌ ਬਾਈ ਦੀਆਂ ਚੋਣਾਂ ਸੀ, ਉਦੋਂ ਵੀ shiromani akali dal ਦੇ ਵਿੱਚ ਕੁਝ ਲੀਡਰ ਅਜਿਹੇ ਸੀ ਜਿਹੜੇ ਚਾਹੁੰਦੇ ਸੀ ਕਿ ਬਿਕਰਮ ਸਿੰਘ ਮਜੀਠੀਆ ਇਸ ਵਾਰ ਵਿਧਾਨ ਸਭਾ ਦੇ ਵਿੱਚ ਨਾ ਪਹੁੰਚਣ। ਕੀ ਸੱਚਮੁੱਚ ਬਿਕਰਮ ਸਿੰਘ ਮਜੀਠੀਆ ਉਸ ਵੇਲੇ ਵੀ ਕਿਸੇ ਵੱਡੀ ਸਾਜ਼ਿਸ਼ ਦਾ ਸ਼ਿਕਾਰ ਹੋਏ? ਹਾਲਾਂਕਿ ਉਹ ਇਸ ਸ਼ਰਤ ਤੇ ਅੰਮ੍ਰਿਤਸਰ ਚੋਣ ਲੜਨ ਗਏ ਸੀ ਕਿ ਉਹ ਦੋਵੇਂ ਸੀਟਾਂ ਤੋਂ ਚੋਣ ਲੜਨਗੇ ਔਰ ਮਜੀਠਾ ਤੋਂ ਉਹਨਾਂ ਦੀ ਧਰਮ ਪਤਨੀ ਚੋਣ ਲੜਨਗੇ, ਔਰ ਬੀਬੀ ਗਨੀਵ ਕੌਰ ਮਜੀਠੀਆ ਉੱਥੋਂ ਜਿੱਤੇ ਵੀ, ਭਾਵੇਂ ਨਵਜੋਤ ਸਿੰਘ ਸਿੱਧੂ ਦੇ ਸਾਹਮਣੇ ਨਾ ਬਿਕਰਮ ਸਿੰਘ ਮਜੀਠੀਆ ਜਿੱਤੇ ਔਰ ਨਾ ਨਵਜੋਤ ਸਿੰਘ ਸਿੱਧੂ ਹੀ ਜਿੱਤੇ, ਤੇ ਉੱਥੋਂ ਆਮ ਆਦਮੀ ਪਾਰਟੀ ਜਿੱਤ ਗਈ ਸੀ। ਪਰ ਉਦੋਂ ਵੀ ਇਸ ਰਣਨੀਤੀ ਦੇ ਤਹਿਤ ਕਹਿੰਦੇ ਬਿਕਰਮ ਸਿੰਘ ਮਜੀਠੀਆ ਨੂੰ ਅੰਮ੍ਰਿਤਸਰ ਭੇਜਿਆ ਗਿਆ ਸੀ ਕਿ ਬਿਕਰਮ ਸਿੰਘ ਮਜੀਠੀਆ ਵਿਧਾਨ ਸਭਾ ਦੇ ਵਿੱਚ ਨਾ ਜਾਣ। ਔਰ ਇੱਥੋਂ ਤੱਕ ਚਰਚਾਵਾਂ ਨੇ ਕਿ ਜਦੋਂ ਲੋਕ ਸਭਾ ਦੀ ਚੋਣ ਸੀ, ਇਸ ਵਾਰ ਜਦੋਂ ਚੌਵੀ ਦੀ ਲੋਕ ਸਭਾ ਦੀ ਚੋਣ ਸੀ, ਕਿਤੇ ਨਾ ਕਿਤੇ ਬਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਕਈ ਲੀਡਰਾਂ ਨੇ ਗੱਲ ਕੀਤੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਚੋਣ ਲੜਾ ਦਿੱਤੀ ਜਾਣੀ ਚਾਹੀਦੀ ਹੈ ਲੋਕ ਸਭਾ ਦੀ, ਲੇਕਿਨ ਬਿਕਰਮ ਸਿੰਘ ਮਜੀਠੀਆ ਨੂੰ ਲੋਕ ਸਭਾ ਦੀ ਟਿਕਟ ਵੀ ਨਹੀਂ ਦਿੱਤੀ ਗਈ। ਔਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਸ ਵੇਲੇ ਖੁਦ ਬਿਕਰਮ ਸਿੰਘ ਮਜੀਠੀਆ ਨੇ ਟਿਕਟ ਨਹੀਂ ਸੀ ਮੰਗੀ, ਪਰ ਉਹਨਾਂ ਨੇ ਕਿਹਾ ਸੀ ਕਿ ਪਾਰਟੀ ਦਾ ਜੋ ਫੈਸਲਾ ਹੋਏਗਾ ਉਹਨਾਂ ਨੂੰ ਮਨਜ਼ੂਰ ਹੋਏਗਾ। ਔਰ ਲਗਾਤਾਰ ਪਿਛਲੇ ਕੁਝ ਸਮੇਂ ਤੋਂ ਅਸੀਂ ਵੇਖਦੇ ਹਾਂ, ਜਦੋਂ ਜਦੋਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਭਾਵੇਂ ਉਹ ਬਾਗੀ ਕਹਿ ਲਈਏ ਜਾਂ ਨਾਰਾਜ਼ ਲੀਡਰ ਕਹਿ ਲਈਏ, ਉਹਨਾਂ ਨੇ ਸ਼ਿਕਾਇਤ ਦਿੱਤੀ ਸੀ, ਜਦੋਂ ਤੋਂ ਇੱਕ ਸਿਆਸੀ ਬਿਆਨਬਾਜ਼ੀ ਦਾ ਦੌਰ ਸ਼ੁਰੂ ਹੋਇਆ ਸੀ, ਬਾਗੀ ਵਰਸਸ ਦਾਗੀ ਜਾਂ ਸੁਧਾਰ ਲਹਿਰ ਵਰਸਸ shiromani akali dal ਦੀ ਲੀਡਰਸ਼ਿਪ, ਤੇ ਬਿਕਰਮ ਸਿੰਘ ਮਜੀਠੀਆ ਇੱਕ ਨਿਰਪੱਖਤਾ ਦੀ ਭੂਮਿਕਾ ਦੇ ਵਿੱਚ ਸਾਨੂੰ ਨਜ਼ਰ ਆਏ। ਉਹਨਾਂ ਨੇ ਬਹੁਤਾ ਜ਼ਿਆਦਾ ਕਿਸੇ ਵੀ ਧਿਰ ਦੇ ਉੱਪਰ ਪਲਟਵਾਰ ਨਹੀਂ ਕੀਤਾ। ਔਰ ਸ਼ਾਇਦ ਇਸੇ ਕਰਕੇ ਜਦੋਂ ਹੁਣ ਬਿਕਰਮ ਸਿੰਘ ਮਜੀਠੀਆ ਨੇ ਪ੍ਰੈਸ ਨੋਟ ਜਾਰੀ ਕੀਤਾ ਤੇ ਉਹਨਾਂ ਨੇ ਇਹ ਗੱਲ ਸਾਫ਼ ਕੀਤੀ ਕਿ ਦੋਵੇਂ ਧਿਰਾਂ ਨੂੰ ਹੀ ਇਕੱਠੇ ਹੋਣ ਦੀ ਲੋੜ ਹੈ, shiromani akali dal ਨੂੰ ਤਕੜਾ ਕਰਨ ਦੀ ਲੋੜ ਹੈ। ਔਰ ਜੋ ਕੁਝ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਹੱਕ 'ਚ ਉਹਨਾਂ ਨੇ ਗੱਲ ਕੀਤੀ ਉਹ ਵੀ ਜਗ ਜ਼ਾਹਰ ਹੈ। ਪਰ ਜਿਸ ਤਰ੍ਹਾਂ ਦਾ ਰਿਐਕਸ਼ਨ akali dal ਨੇ ਦਿੱਤਾ, ਉਸ ਤੋਂ ਬਾਅਦ ਮਜੀਠੀਆ ਚੁੱਪ ਹੈ। ਹੁਣ shiromani akali dal ਦੀ ਜਿਹੜੀ ਅਸਲ ਚਿੰਤਾ ਹੈ, ਕਹਿੰਦੇ sukhbir singh badal ਵੀ ਇਹ ਚਾਹੁੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ ਪਰਿਵਾਰਕ ਮੈਂਬਰ ਨੇ, ਉਹਨਾਂ ਦਾ shiromani akali dal ਦੇ ਨਾਲ ਰਹਿਣਾ ਹੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਜਦੋਂ ਗੱਲਾਂ ਇਹ ਤੁਰ ਪਈਆਂ, ਉਸੇ ਦਿਨ ਮੀਟਿੰਗ ਕੀਤੀ ਗਈ ਕਿ ਜਿਨ੍ਹਾਂ ਨੇ ਵੀ ਅਨੁਸ਼ਾਸਨ ਭੰਗ ਕੀਤਾ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ, ਅਨੁਸ਼ਾਸਨ ਜਿਹੜੇ ਉਹਨਾਂ ਨੂੰ ਨੋਟਿਸ ਤੱਕ ਜਾਰੀ ਕੀਤੇ ਜਾ ਸਕਦੇ ਨੇ ਅਨੁਸ਼ਾਸਨ ਭੰਗ ਕਰਨ ਵਾਲਿਆਂ ਨੂੰ। ਤੇ ਇਹ ਮੰਨਿਆ ਗਿਆ ਕਿ ਇਹ ਸਾਰਾ ਨਿਸ਼ਾਨਾ ਬਿਕਰਮ ਸਿੰਘ ਮਜੀਠੀਏ ਨੂੰ ਬਣਾਇਆ ਜਾ ਰਿਹਾ। ਇਹ ਚਰਚਾਵਾਂ ਵੀ ਮੀਡੀਆ ਦੇ ਵਿੱਚ ਜਾਂ ਜਦੋਂ ਅਸੀਂ ਦੇਖਦੇ ਹਾਂ ਪੋਲੀਟੀਕਲ ਹਲਕਿਆਂ ਦੇ ਵਿੱਚ ਪੂਰੀ ਤਰ੍ਹਾਂ ਨਾਲ ਚਰਚਿਤ ਨੇ। ਹੁਣ ਡਰ shiromani akali dal ਨੂੰ ਇਸ ਗੱਲ ਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਦੂਸਰੀ ਧਿਰ ਦੇ ਨਾਲ ਵੀ ਦੇਖਿਆ ਜਾਵੇ ਤਾਂ ਕਿਸੇ ਦੁਸ਼ਮਣੀ ਵਾਲੀ ਪੋਜੀਸ਼ਨ 'ਚ ਨਹੀਂ ਹੈ। ਭਾਵੇਂ ਮਨਪ੍ਰੀਤ ਇਯਾਲੀ ਨੇ, ਭਾਵੇਂ ਸੰਤਾ ਸਿੰਘ ਉਮੈਦਪੁਰੀ ਨੇ ਜਾਂ ਗੁਰਪ੍ਰਤਾਪ ਵਡਾਲਾ ਨੇ, ਬਿਕਰਮ ਸਿੰਘ ਮਜੀਠੀਆ ਦਾ ਸਾਰਿਆਂ ਦੇ ਨਾਲ ਤਾਲਮੇਲ ਠੀਕ ਹੈ, ਜਿਵੇਂ ਮੌਜੂਦਾ akali dal ਦਾ ਜਿਹੜਾ ਕਾਬਜ ਧੜਾ ਹੈ ਉਹਦੀ ਲੀਡਰਸ਼ਿਪ ਦੇ ਨਾਲ। ਸੋ ਬਿਕਰਮ ਸਿੰਘ ਮਜੀਠੀਆ ਨੇ ਨਿੱਜੀ ਤੌਰ ਤੇ ਜਿਹੜੇ ਇਸ ਵਕਤ ਸਰਗਰਮ ਲੀਡਰ ਨੇ, ਕਿਸੇ ਨਾਲ ਵੀ ਨਿੱਜੀ ਤੌਰ ਤੇ ਉਹਨਾਂ ਦਾ ਛੱਤੀ ਦਾ ਅੰਕੜਾ ਨਹੀਂ ਹੈ। ਹੁਣ ਕਈ ਉਹਨਾਂ ਦੇ ਦੋਸਤ ਵੀ ਆ, ਸ਼ਰਨਜੀਤ ਸਿੰਘ ਢਿੱਲੋਂ, ਇਹ ਤਾਂ ਚਲੋ ਪ੍ਰੈਸ ਨੋਟ ਜਾਰੀ ਹੋਇਆ, ਉਹ ਤਾਂ ਉਹਨਾਂ ਦੇ ਨਾਲ ਹੀ ਨੇ। ਮਨਪ੍ਰੀਤ ਇਯਾਲੀ ਦੇ ਨਾਲ ਵੀ ਬਿਕਰਮ ਸਿੰਘ ਮਜੀਠੀਏ ਦੀ ਨੇੜਤਾ ਹੈ, ਇਹ ਵੀ ਗੱਲ ਕਿਸੇ ਤੋਂ ਲੁਕੀ ਨਹੀਂ। ਔਰ ਕੁਝ ਦਿਨ ਪਹਿਲਾਂ ਮਨਪ੍ਰੀਤ ਇਯਾਲੀ ਉਹਨਾਂ ਨੇ ਖੁਦ ਸਾਫ਼ ਕੀਤਾ ਕਿ ਉਹਨਾਂ ਨੇ ਬਿਕਰਮ ਸਿੰਘ ਮਜੀਠੀਏ ਦੇ ਨਾਲ ਵੀ ਟੈਲੀਫੋਨ ਤੇ ਗੱਲਬਾਤ ਕੀਤੀ ਸੀ ਔਰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੰਜ ਮੈਂਬਰੀ ਕਮੇਟੀ ਜਾਂ ਸੱਤ ਮੈਂਬਰੀ ਕਮੇਟੀ, ਸਾਰੇ ਅਗਰ akali dal ਦੀ ਲੀਡਰਸ਼ਿਪ ਇਕੱਠੇ ਹੋ ਕੇ ਕਮੇਟੀ ਨੂੰ ਮੰਨ ਕੇ ਅੱਗੇ ਵਧੇ ਤੇ ਜ਼ਿਆਦਾ ਚੰਗੀ ਗੱਲ ਹੈ। ਹੁਣ akali dal ਨੂੰ ਚਿੰਤਾ ਇਸ ਗੱਲ ਦੀ ਹੈ ਵੀ ਕਿਤੇ ਬਿਕਰਮ ਸਿੰਘ ਮਜੀਠੀਆ ਜਿਹੜੇ ਸ਼ਾਂਤ ਨੇ, ਸਤਾਰਾਂ ਤਰੀਕ ਦੀ ਆਪਣੀ ਪੇਸ਼ੀ ਤੋਂ ਬਾਅਦ ਆਉਂਦੇ ਸਮੇਂ 'ਚ ਬਿਕਰਮ ਸਿੰਘ ਮਜੀਠੀਆ ਨੇ ਅਗਰ ਇਹ ਫੈਸਲਾ ਕਰ ਲਿਆ ਕਿ ਉਹ shiromani akali dal ਦੀ ਬਜਾਏ ਦੂਸਰੀ ਧਿਰ ਦਾ ਸਾਥ ਦੇਣਗੇ, ਤੇ ਫਿਰ shiromani akali dal ਦੇ ਕਾਬਜ ਧੜੇ ਦਾ ਕੀ ਬਣੇਗਾ? ਹਾਲਾਂਕਿ ਇਹਦੀ ਸੰਭਾਵਨਾ ਹਜੇ ਘੱਟ ਲੱਗਦੀ ਹੈ ਕਿ ਬਿਕਰਮ ਸਿੰਘ ਮਜੀਠੀਆ shiromani akali dal ਦੇ sukhbir singh badal ਹੋਣਾ ਦੇ ਗਰੁੱਪ ਨੂੰ ਛੱਡਣ, ਪਰ ਜਿਸ ਤਰ੍ਹਾਂ ਦਾ ਬਲਵਿੰਦਰ ਸਿੰਘ ਭੂੰਦੜ ਹੋਣਾ ਦਾ ਬਿਆਨ ਜਾਰੀ ਹੋਇਆ, ਹਾਲਾਂਕਿ ਉਹਨਾਂ ਨੇ ਕਿਹਾ ਕਿ ਉਹ ਮੇਰਾ ਨਹੀਂ, ਉਹ ਕਿਸੇ ਨੇ ਲਿਖਿਆ, shiromani akali dal ਵੱਲੋਂ ਜਿਹੜਾ ਬਿਆਨ ਜਾਰੀ ਹੋਇਆ, ਉਸ ਬਿਆਨ ਜਾਰੀ ਕਰਨ ਨੇ ਉਸ ਬਿਆਨ ਨੇ ਆਪਣੇ ਆਪ ਬਿਕਰਮ ਸਿੰਘ ਮਜੀਠੀਆ ਤੋਂ shiromani akali dal ਦੀਆਂ ਦੂਰੀਆਂ ਬਣਾਤੀਆਂ। ਹੁਣ ਇਹ ਜਿਹੜੀ ਦੂਰੀ ਹੈ ਇਹ ਕਦੋਂ ਖਤਮ ਹੁੰਦੀ ਹੈ, ਕਿ ਸੱਚਮੁੱਚ ਕੋਈ ਨੋਟਿਸ ਕੱਢਿਆ ਗਿਆ ਜਾਂ ਨੋਟਿਸ ਕੱਢਿਆ ਜਾਏਗਾ, ਜਾਂ ਅਨੁਸ਼ਾਸਨ ਦੀਆਂ ਜਿਹੜੀਆਂ ਉਸ ਦਿਨ ਦੀਆਂ ਗੱਲਾਂ ਸੀ ਉਹਨਾਂ ਨੂੰ ਵਾਪਸ ਲੈ ਲਿਆ ਜਾਏਗਾ, ਇਹਦੇ ਉੱਪਰ ਹੁਣ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਨੇ। ਫਿਲਹਾਲ akali dal ਦੀ ਜਿਹੜੀ ਵੱਡੀ ਲੀਡਰਸ਼ਿਪ ਹੈ ਉਹ ਸਤਾਰਾਂ ਮਾਰਚ ਦੇ ਦਿਨ ਦਾ ਇੰਤਜ਼ਾਰ ਕਰ ਰਹੀ ਹੈ, ਜਿਸ ਦਿਨ ਬਿਕਰਮ ਸਿੰਘ ਮਜੀਠੀਆ ਨੇ ਸਿੱਟ ਦੇ ਅੱਗੇ ਜਾਣਾ ਹੈ। ਉਸ ਤੋਂ ਬਾਅਦ ਇੱਕ ਵਾਰ ਫਿਰ akali dal ਦੀ ਵੱਡੀ ਲੀਡਰਸ਼ਿਪ ਹੈ ਜਿਹੜੀ ਉਹ ਬਿਕਰਮ ਸਿੰਘ ਮਜੀਠੀਆ ਦੇ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕਰ ਸਕਦੀ ਹੈ। ਇਹ ਵੀ ਮੰਨਿਆ ਜਾ ਰਿਹਾ ਹੈ ਕਿ sukhbir singh badal ਜਾਂ ਹਰਸਿਮਰਤ ਕੌਰ badal ਬਿਕਰਮ ਮਜੀਠੀਆ ਦੇ ਘਰ ਜਾ ਸਕਦੇ ਨੇ ਸਤਾਰਾਂ ਤੋਂ ਬਾਅਦ।
ਡੱਲਾ ਜੀ, ਅੱਜ ਚੌਦਾਂ ਮਾਰਚ ਹੈ ਤੇ ਅੱਜ ਤੋਂ ਲੈ ਕੇ ਅਠਾਰਾਂ ਮਾਰਚ ਇਹ ਵਿੱਚ ਵਿਚਾਲੇ ਜਿਹੜੇ ਕੁਝ ਦਿਨ ਨੇ ਨਾ, ਇਹ akali dal ਦੇ ਲਈ, akali ਸਿਆਸਤ ਦੇ ਲਈ ਬਹੁਤ ਹੀ ਅਹਿਮੀਅਤ ਵਾਲੇ ਦਿਨ ਅਸੀਂ ਇਹਨਾਂ ਨੂੰ ਮੰਨ ਸਕਦੇ ਹਾਂ। ਇਹਨਾਂ ਚਾਰ ਪੰਜ ਦਿਨਾਂ ਵਿੱਚ ਕਿਸ ਤਰ੍ਹਾਂ ਦੇ ਸਿਆਸੀ ਘਟਨਾਕ੍ਰਮ ਹੁੰਦੇ ਨਜ਼ਰ ਆ ਸਕਦੇ ਨੇ, ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ, ਕਿਉਂਕਿ ਸਵਾਲ ਹੁਣ ਪੰਜ ਮੈਂਬਰੀ ਕਮੇਟੀ ਤੇ ਵੀ ਬਣਿਆ ਹੋਇਆ ਹੈ ਕਿ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਉਸ ਦਾ ਨਜ਼ਰਸਾਨੀ ਦਾ ਫੈਸਲਾ ਆ ਸਕਦਾ ਹੈ, ਜਾਂ ਅਗਰ ਅਸੀਂ ਭਰਤੀ ਦੀ ਗੱਲ ਕਰ ਲਈਏ, ਭਰਤੀ ਆਉਂਦੀ ਅਠਾਰਾਂ ਤਰੀਕ ਨੂੰ ਹੋ ਸਕੇਗੀ ਜਾਂ ਫਿਰ ਇਸ ਨੂੰ ਜਿਹੜੇ ਭਰਤੀ ਰੋਕਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਸਕਦੀਆਂ ਨੇ। ਅੰਤਰਿਮ ਕਮੇਟੀ ਦੇ ਉੱਪਰ ਵੀ ਆਪਾਂ ਗੱਲ ਕਰ ਲਈਏ, ਜਿਹੜੀ ਬੈਠਕ ਹੈ ਸਤਾਰਾਂ ਤਰੀਕ ਨੂੰ ਹੋਣੀ ਹੈ, ਨਾਲ ਦੀ ਨਾਲ akali dal ਦੀ ਵੀ ਵੱਡੀ ਬੈਠਕ ਜੋ ਹੈ ਸਤਾਰਾਂ ਨੂੰ ਹੋਣੀ ਹੈ। ਸੋ ਇਹ ਅਲੱਗ-ਅਲੱਗ ਮੀਟਿੰਗਸ ਹੋਣ ਜਾ ਰਹੀਆਂ ਨੇ, ਕੀ ਲੱਗਦਾ ਕਿਸ ਤਰ੍ਹਾਂ ਦੇ ਫੈਸਲੇ ਜੋ ਹੈ ਨਿਕਲ ਕੇ ਬਾਹਰ ਆ ਸਕਦੇ ਨੇ? ਅੱਜ ਵੀ ਇੱਕ ਵੱਡਾ ਇਕੱਠ ਜੋ ਹੈ ਸੱਦਿਆ ਗਿਆ ਹੈ। ਸੋ ਇਹਨਾਂ ਚਾਰ ਪੰਜ ਦਿਨਾਂ ਨੂੰ ਰਾਜਨੀਤਿਕ ਤੌਰ ਤੇ ਅਗਰ ਅਸੀਂ ਵੇਖਣਾ ਚਾਹੀਏ, ਸਮਝਣਾ ਚਾਹੀਏ, ਤਾਂ ਕੀ ਕਹਿਣਾ ਚਾਹੋਗੇ ਇਹਨਾਂ ਚਾਰ ਪੰਜ ਦਿਨਾਂ ਦੇ ਉੱਪਰ ਤੁਸੀਂ?
ਦੇਖੋ, ਅਠਾਰਾਂ ਤਰੀਕ ਤੱਕ, ਅੱਜ ਤੋਂ ਸ਼ੁਰੂ ਹੋ ਕੇ ਅਠਾਰਾਂ ਤਰੀਕ ਤੱਕ ਜਿਹੜੇ ਚਾਰ ਪੰਜ ਦਿਨ ਨੇ, ਧਾਰਮਿਕ ਤੌਰ ਤੇ, ਪੰਥਕ ਸਰਗਰਮੀਆਂ ਦੇ ਤੌਰ ਤੇ ਔਰ ਰਾਜਨੀਤਿਕ ਤੌਰ ਤੇ ਇਹਨਾਂ ਦੀ ਬਹੁਤ ਵੱਡੀ ਅਹਿਮੀਅਤ ਹੈ। ਜਿਵੇਂ ਮੈਂ ਪਹਿਲਾਂ ਹੁਣੇ ਗੱਲ ਕਰਕੇ ਹਟਿਆ, ਸਤਾਰਾਂ ਨੂੰ ਇੱਕ ਤਾਂ ਬਿਕਰਮ ਸਿੰਘ ਮਜੀਠੀਆ ਨੇ ਸਿੱਟ ਅੱਗੇ ਪੇਸ਼ ਹੋਣਾ, ਦੂਸਰਾ ਸਤਾਰਾਂ ਨੂੰ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਬੈਠਕ ਵੀ ਹੈ। ਬਹੁਤ ਸਾਰੇ ਲੋਕ ਲਗਾਤਾਰ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਨੇ ਵੀ ਕੀ ਐਸਜੀਪੀਸੀ ਮੈਂਬਰ ਅੰਤਰਿਮ ਕਮੇਟੀ ਦੀ ਬੈਠਕ ਦੇ ਵਿੱਚ ਇੱਕ ਵਾਰ ਫੇਰ ਇਹ ਗੱਲ ਕਰਨਗੇ ਕਿ ਜਥੇਦਾਰ ਸਾਹਿਬਾਨਾਂ ਬਾਰੇ ਕੀਤੇ ਗਏ ਫੈਸਲੇ ਰੱਦ ਕਰ ਦਿੱਤੇ ਜਾਣ। ਅੱਜ ਦਾ ਦਿਨ ਬਹੁਤ ਮਹੱਤਵਪੂਰਨ ਹੈ। ਅੱਜ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਬਾ ਹਰਨਾਮ ਸਿੰਘ ਧੂਮਾ, ਬਾਬਾ ਹਰਨਾਮ ਸਿੰਘ ਖਾਲਸਾ, ਉਹਨਾਂ ਵੱਲੋਂ ਅੱਜ ਇੱਕ ਪੰਥਕ ਇਕੱਠ ਸੱਦਿਆ ਗਿਆ। ਸੋ ਜਿਵੇਂ ਜਿਵੇਂ ਅੱਜ ਦਿਨ ਅੱਗੇ ਵਧੇਗਾ, ਅੱਜ ਦੇ ਖਾਸ ਦਿਨ ਇਸ ਪੰਥਕ ਇਕੱਠ ਦੇ ਵਿੱਚੋਂ ਕਿਸ ਤਰ੍ਹਾਂ ਦਾ ਵਿਚਾਰ ਨਿਕਲਦਾ ਹੈ, ਕਿਹੜੇ ਖਾਸ ਐਲਾਨ ਹੁੰਦੇ ਨੇ, ਕਿੱਡੀ ਵੱਡੀ ਗਿਣਤੀ ਦੇ ਵਿੱਚ ਉੱਥੇ ਸੰਗਤ ਪੰਥਕ ਇਕੱਠ ਦਾ ਹਿੱਸਾ ਬਣਦੀ ਹੈ, ਕਿਹੜੀ ਕਿਹੜੀ ਉੱਥੇ ਲੀਡਰਸ਼ਿਪ ਆਉਂਦੀ ਹੈ, ਇਹ ਸਾਰੀਆਂ ਗੱਲਾਂ ਅੱਜ ਸ਼ਾਮ ਤੱਕ ਸਾਫ਼ ਹੋਣਗੀਆਂ। ਪਰ ਸਤਾਰਾਂ ਚੌਦਾਂ ਤੋਂ ਬਾਅਦ ਪੰਦਰਾਂ, ਸੋਲਾਂ, ਸਤਾਰਾਂ, ਕਿਉਂਕਿ ਅਠਾਰਾਂ ਨੂੰ ਪੰਥਕ ਇਕੱਠ ਰੱਖਿਆ ਸ਼੍ਰੀ ਅਕਾਲ ਤਖਤ ਸਾਹਿਬ ਤੇ, ਪੰਜ ਮੈਂਬਰੀ ਕਮੇਟੀ ਔਰ ਵੱਖ-ਵੱਖ ਜਿਹੜੇ ਸਿੱਖ ਸੰਗਠਨ ਨੇ, ਧਾਰਮਿਕ ਸੰਸਥਾਵਾਂ ਨੇ, ਸੰਪਰਦਾਵਾਂ ਨੇ, ਉਹਨਾਂ ਸਾਰਿਆਂ ਨੂੰ ਵੀ ਉੱਥੇ ਪੁੱਜਣ ਦੀ ਅਪੀਲ ਹੈ। ਇਹਦੇ ਨਾਲ ਨਾਲ ਭਰਤੀ ਸ਼ੁਰੂ ਕੀਤੀ ਜਾਣੀ ਹੈ shiromani akali dal ਦੇ ਉਸ ਧੜੇ ਵੱਲੋਂ ਜਿਹਨੂੰ ਬਾਗੀ ਧੜਾ ਕਿਹਾ ਜਾਂਦਾ, ਜਿਨ੍ਹਾਂ ਨੇ ਸੁਧਾਰ ਲਹਿਰ ਬਣਾਈ ਸੀ। ਹੁਣ ਉਹਨਾਂ ਨੇ ਜਿਹੜੀ ਜਿਹੜਾ ਫਾਰਮ ਵੀ ਛਾਪਿਆ ਉਹਦੇ ਤੇ ਸਿਰਫ akali dal ਲਿਖਿਆ। ਇਹਦਾ ਮਤਲਬ ਹੈ ਉਹ akali dal ਦੀ ਭਰਤੀ ਤਾਂ ਕਰ ਸਕਦੇ ਨੇ, ਭਾਵੇਂ ਉਸ shiromani akali dal ਦੀ ਨਹੀਂ ਜਿਹਦੀ ਭਰਤੀ ਹੋ ਚੁੱਕੀ ਹੈ ਕਾਬਜ਼ ਧੜੇ ਦੇ ਦਾਅਵੇ ਮੁਤਾਬਕ ਔਰ ਉਹਨਾਂ ਦੀ ਪ੍ਰਕਿਰਿਆ ਮੁਤਾਬਕ, ਕਿਉਂਕਿ ਉਹ ਉਹਨਾਂ ਨੂੰ ਮਾਨਤਾ ਹੈ ਭਾਰਤ ਦੇ ਚੋਣ ਕਮਿਸ਼ਨ ਤੋਂ। ਹੁਣ ਸਵਾਲ ਇਹ ਹੈ ਵੀ akali dal ਦੀ ਭਰਤੀ ਅਠਾਰਾਂ ਨੂੰ ਸ਼ੁਰੂ ਹੋਣੀ ਔਰ ਜਥੇਦਾਰ giani kuldeep singh gargaj ਉਹਨਾਂ ਨੇ ਕਿਹਾ ਸੀ ਕਿ ਦੋ ਦਸੰਬਰ ਦੇ ਫੈਸਲੇ ਤਾਂ ਨਹੀਂ ਬਦਲਦੇ, ਪਰ ਪੰਜ ਮੈਂਬਰੀ ਕਮੇਟੀ ਤੇ ਨਜ਼ਰਸਾਨੀ ਹੋ ਸਕਦੀ ਹੈ। ਸੋ ਅੱਜ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਇਹ ਚਾਰ ਦਿਨ ਨੇ ਜਿਹੜੇ, ਇਹਨਾਂ ਦੇ ਵਿੱਚ ਇਸ ਗੱਲ ਦੀ ਵੀ ਅਸੀਂ ਉਮੀਦ ਕਰ ਸਕਦੇ ਹਾਂ ਕਿ giani kuldeep singh gargaj ਜਿਹੜੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਨੇ, ਕੀ ਉਹਨਾਂ ਚਾਰ ਦਿਨਾਂ ਦੇ ਵਿੱਚ ਇਸ ਫੈਸਲੇ ਤੇ ਪਹੁੰਚ ਜਾਣਗੇ ਵੀ ਇਸ ਕਮੇਟੀ ਦਾ ਕੀ ਕਰਨਾ, ਜਾਂ ਇਸ ਕਮੇਟੀ ਨੂੰ ਇਸੇ ਤਰ੍ਹਾਂ ਬਰਕਰਾਰ ਰਹਿਣ ਦਿੱਤਾ ਜਾਵੇਗਾ ਔਰ ਇਹ ਆਪਣੀ ਭਰਤੀ ਸ਼ੁਰੂ ਕਰੇਗੀ। ਹੁਣ ਸਾਰੀ ਗੱਲ ਇਹਨਾਂ ਚਾਰ ਪੰਜ ਦਿਨਾਂ ਦੇ ਉੱਤੇ ਆ ਕੇ ਟਿਕੀ ਆ। ਔਰ akali dal ਦੀ ਵੀ ਸਤਾਰਾਂ ਤਰੀਕ ਨੂੰ ਮੀਟਿੰਗ ਹੈ। akali dal ਭਰਤੀ ਮੁਕੰਮਲ ਹੋਣ ਦੀ ਜਾਣਕਾਰੀ ਦੇ ਸਕਦਾ ਹੈ, ਕਿੰਨੀ ਮੈਂਬਰਸ਼ਿਪ akali dal ਦੀ ਬਣੀ ਹੈ ਉਹਦੀ ਜਾਣਕਾਰੀ ਦੇ ਸਕਦਾ ਹੈ ਔਰ ਨਵੇਂ ਪ੍ਰਧਾਨ ਚੁਣਨ ਦੀ ਪ੍ਰਕਿਰਿਆ ਨੂੰ ਐਲਾਨ ਸਕਦਾ ਹੈ akali dal। ਹਾਲਾਂਕਿ ਇਹ ਵੀ ਖਬਰਾਂ ਨੇ, ਮੈਂ ਸੁੱਚਾ ਸਿੰਘ ਲੰਗਾਹ ਉਹਨਾਂ ਨੂੰ ਵੀ ਸੁਣਿਆ, ਸੁੱਚਾ ਸਿੰਘ ਲੰਗਾਹ ਕਹਿੰਦੇ sukhbir singh badal ਤਾਂ ਤਿਆਰ ਹੀ ਨਹੀਂ ਪ੍ਰਧਾਨ ਬਣਨ ਨੂੰ, ਅਸੀਂ ਸਾਰੇ ਮਨਾ ਰਹੇ ਹਾਂ। ਕੀ ਇਹ ਗੱਲ ਸੱਚ ਹੈ ਕਿ sukhbir badal ਪ੍ਰਧਾਨ ਨਹੀਂ ਬਣਨਗੇ? ਅਗਰ sukhbir singh badal ਇਹ ਫੈਸਲਾ ਕਰਦੇ ਨੇ ਕਿ ਮੈਂ akali dal ਦਾ ਪ੍ਰਧਾਨ ਨਹੀਂ ਬਣਨਾ ਮੌਜੂਦਾ ਭਰਤੀ ਤੋਂ ਬਾਅਦ, ਤੇ ਫਿਰ akali dal ਦੇ ਵਿੱਚ ਲੀਡਰਸ਼ਿਪ ਦੇ ਤੌਰ ਤੇ ਅਗਵਾਈ ਕੌਣ ਕਰੇਗਾ? ਇਹ ਹੋਰ ਵੀ ਵੱਡਾ ਸਵਾਲ ਹੈ, ਕਿਉਂਕਿ ਪਹਿਲਾਂ ਜਦੋਂ sukhbir badal ਨੂੰ ਤਨਖਾਹੀਆ ਐਲਾਨਿਆ ਗਿਆ ਸੀ ਤੇ akali dal ਨੇ ਚੋਣਾਂ ਨਹੀਂ ਸੀ ਲੜੀਆਂ। ਸੋ ਇਹ ਵੀ ਦਿਨ ਨੇ ਜਿਹੜੇ ਸਤਾਰਾਂ ਤਰੀਕ ਨੂੰ ਇਹਦੇ ਉੱਪਰ ਵੀ ਕੁਝ ਨਾ ਕੁਝ ਤਸਵੀਰ ਸਾਫ਼ ਹੋਏਗੀ ਕਿ akali dal ਦਾ ਪ੍ਰਧਾਨ ਕਦੋਂ ਚੁਣਿਆ ਜਾਣਾ ਹੈ, ਡੈਲੀਗੇਟ ਮੈਂਬਰ ਕਦੋਂ ਬਣਾਏ ਜਾਣੇ ਨੇ। ਔਰ ਇਸ ਸਾਰੇ ਦਰਮਿਆਨ ਅਗਲੇ ਚਾਰ ਦਿਨ giani harpreet singh ਲਗਾਤਾਰ ਹਰ ਧਾਰਮਿਕ ਸਮਾਗਮ 'ਚ ਕਹਿ ਰਹੇ ਨੇ ਕਿ ਦੋ ਦਸੰਬਰ ਦੇ ਫੈਸਲੇ ਨੂੰ ਬਿਲਕੁਲ ਬਦਲਿਆ ਨਹੀਂ ਜਾ ਸਕਦਾ ਔਰ ਉਹਨਾਂ ਨੇ ਲਗਾਤਾਰ ਸ਼ੱਕ ਪ੍ਰਗਟ ਕੀਤਾ ਸੀ ਕਿ ਦੋ ਦਸੰਬਰ ਦੇ ਫੈਸਲੇ ਜਿਹੜਾ ਕਾਬਜ ਧੜਾ ਹੈ ਉਹ ਬਦਲਵਾਏਗਾ। ਇਸ ਕਰਕੇ ਚਾਰ ਦਿਨਾਂ ਦੀ ਅਹਿਮੀਅਤ ਹੈ, ਕਿਉਂਕਿ ਇੱਕ ਵਾਰ ਅਗਰ ਅਠਾਰਾਂ ਤਰੀਕ ਨੂੰ ਪੰਜ ਮੈਂਬਰੀ ਕਮੇਟੀ ਨੇ akali dal ਦੀ ਭਰਤੀ ਸ਼ੁਰੂ ਕਰਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ, ਦਰਬਾਰ ਸਾਹਿਬ ਅਰਦਾਸ ਕਰਕੇ। ਅਗਰ ਭਰਤੀ ਸ਼ੁਰੂ ਹੋ ਗਈ, ਫਿਰ ਉਹ ਭਰਤੀ ਨੂੰ ਰੋਕਿਆ ਨਹੀਂ ਜਾ ਸਕਣਾ। ਸਵਾਲ ਇਹ ਹੈ ਵੀ ਕੀ ਭਰਤੀ ਰੋਕੀ ਜਾ ਸਕਦੀ ਹੈ ਪੰਜ ਮੈਂਬਰੀ ਕਮੇਟੀ ਦੇ ਉੱਤੇ ਕੋਈ ਨਜ਼ਰਸਾਨੀ ਤੋਂ ਬਾਅਦ? ਇਹ ਸਭ ਤੋਂ ਵੱਡਾ ਸਵਾਲ ਹੈ ਜਿਹਦੇ ਉੱਪਰ ਨਜ਼ਰ ਪੂਰੇ ਪੰਥ ਦੀ ਹੈ, ਸਿੱਖ ਸੰਪਰਦਾਵਾਂ ਦੀ ਹੈ, ਵੱਖ-ਵੱਖ ਸਿੱਖ ਸੰਸਥਾਵਾਂ ਦੀ ਹੈ। ਹੁਣ ਜਥੇਦਾਰ ਸਾਹਿਬਾਨਾਂ ਨੂੰ ਬਦਲਣ ਤੋਂ ਬਾਅਦ ਜਿਸ ਤਰ੍ਹਾਂ ਨਾਲ ਅੰਤਰਿਮ ਕਮੇਟੀ ਵਿਵਾਦਾਂ ਦੇ ਵਿੱਚ ਹੈ, ਅੰਤਰਿਮ ਕਮੇਟੀ ਸਿੱਖ ਸੰਗਤ ਦੇ ਨਿਸ਼ਾਨੇ ਤੇ ਹੈ, ਅਗਰ ਭਰਤੀ ਰੋਕ ਦਿੱਤੀ ਜਾਂਦੀ ਹੈ ਨਜ਼ਰਸਾਨੀ ਕਰਨ ਤੋਂ ਬਾਅਦ ਜਾਂ ਪੰਜ ਮੈਂਬਰੀ ਕਮੇਟੀ ਖਤਮ ਕਰ ਦਿੱਤੀ ਜਾਂਦੀ ਹੈ, ਫਿਰ ਕਿਸ ਤਰ੍ਹਾਂ ਦੇ ਧਾਰਮਿਕ ਔਰ ਸਿਆਸੀ ਹਾਲਾਤ ਬਣਨਗੇ, ਇਸ ਗੱਲ ਨੂੰ ਵੀ ਜਿਹੜੇ ਵੱਖ-ਵੱਖ ਬੁੱਧੀਜੀਵੀ ਹੈ, ਪੱਤਰਕਾਰ ਨੇ ਜਾਂ akali dal ਦੀ ਲੀਡਰਸ਼ਿਪ ਹੈ, ਉਹ ਮਹਿਸੂਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਅੰਤਰਿਮ ਕਮੇਟੀ ਦੇ ਲੋਕ ਵੀ ਇਹ ਗੱਲ ਮਹਿਸੂਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋਣਗੇ ਕਿ ਜੇ ਕਿਤੇ ਅਜਿਹਾ ਫੈਸਲਾ ਹੋਇਆ ਤੇ ਫਿਰ ਪੋਲੀਟੀਕਲ ਤੇ ਧਾਰਮਿਕ ਹਾਲਾਤ ਕਿਸ ਤਰ੍ਹਾਂ ਦੇ ਬਣਨਗੇ। ਸੋ ਇਹਨਾਂ ਸਾਰੀਆਂ ਸੰਭਾਵਨਾਵਾਂ ਦੇ ਮੱਦੇਨਜ਼ਰ ਹੀ ਕੋਈ ਨਾ ਕੋਈ ਨਜ਼ਰਸਾਨੀ ਦੇ ਵਿੱਚੋਂ ਫੈਸਲੇ ਨਿਕਲਣ ਦੀ ਉਮੀਦ ਕੀਤੀ ਜਾ ਸਕਦੀ ਹੈ। ਸਿੱਧੇ ਤੌਰ ਦੇ ਉੱਤੇ ਇਸ ਵਕਤ ਭਰਤੀ ਨੂੰ ਰੋਕਣਾ ਜਾਂ ਭਰਤੀ ਜਾਂ ਪੰਜ ਮੈਂਬਰੀ ਕਮੇਟੀ ਨੂੰ ਖਤਮ ਕਰਨ ਬਾਰੇ ਅਗਰ ਕੋਈ ਵਿਚਾਰ ਆਉਂਦਾ ਹੈ ਤੇ ਉਹ ਇੱਕ ਪੰਥਕ ਸੰਕਟ ਨੂੰ ਹੋਰ ਵੱਡਾ ਕਰਨ ਵਾਲਾ ਵਿਚਾਰ ਬਣ ਸਕਦਾ ਹੈ। ਸੋ ਇਸ ਕਰਕੇ ਜਿਹੜੇ ਅਠਾਰਾਂ ਤਰੀਕ ਤੱਕ ਦੇ ਦਿਨ ਨੇ, ਉਹਨਾਂ ਦੀ ਸਾਰਿਆਂ ਦੀ ਬਹੁਤ ਵੱਡੀ ਅਹਿਮੀਅਤ ਹੈ ਔਰ ਹੁਣ ਸਾਰਿਆਂ ਦੀ ਨਜ਼ਰ ਜਿਹੜੀ ਹੈ, ਭਾਵੇਂ ਉਹ akali dal ਦੇ ਕਾਬਜ ਧੜੇ ਦੀ ਹੈ, ਉਹ ਅਠਾਰਾਂ ਤਰੀਕ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਪੰਥਕ ਇਕੱਠ ਹੈ ਉਹਦੇ ਵੱਲ ਹੈ।
ਡੱਲਾ ਜੀ, ਲਗਾਤਾਰ ਜਿਹੜੀ punjab ਕਾਂਗਰਸ ਹੈ ਉਹ ਵੀ ਸੁਰਖੀਆਂ ਵਿੱਚ ਬਣੀ ਹੋਈ ਹੈ, ਖਾਸ ਤੌਰ ਤੇ ਹਮੇਸ਼ਾ ਹੀ ਅੰਦਰੂਨੀ ਗੁੱਟਬਾਜ਼ੀ ਨੂੰ ਲੈ ਕੇ ਸੁਰਖੀਆਂ ਵਿੱਚ ਰਹਿੰਦੀ ਹੈ ਤੇ ਹੁਣ ਫਿਰ ਅਜਿਹਾ ਹੀ ਹੁੰਦਾ ਨਜ਼ਰ ਆ ਰਿਹਾ। ਸੋ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਜਿਹੜੀ punjab ਕਾਂਗਰਸ ਵਿੱਚ ਗੁੱਟਬਾਜ਼ੀ ਦੀ ਗੁੱਟਬਾਜ਼ੀ ਦੇਖੀ ਜਾ ਰਹੀ ਹੈ, ਚਿੰਤਾ ਦਾ ਮੁੱਦਾ ਜ਼ਰੂਰ ਬਣਦਾ ਜਾ ਰਿਹਾ ਹੈ। ਦਿੱਲੀ ਵਿੱਚ ਬਹੁਤ ਹੀ ਖਾਸ ਇੱਕ ਮਹੱਤਵਪੂਰਨ ਬੈਠਕ ਵੀ ਹੋਈ ਹੈ ਅਤੇ ਆਉਂਦੀ ਅਠਾਰਾਂ ਤਰੀਕ ਨੂੰ ਸਾਰੇ ਵਿਧਾਇਕਾਂ ਨੂੰ ਦਿੱਲੀ ਵੀ ਸੱਦਿਆ ਗਿਆ ਹੈ। ਸੋ ਕਿਸ ਤਰ੍ਹਾਂ ਦੀ ਚਰਚਾ ਇਸ ਮੀਟਿੰਗ ਦੌਰਾਨ ਹੋ ਸਕਦੀ ਹੈ ਜੋ ਸਪੈਸ਼ਲੀ ਸਾਰੇ ਵਿਧਾਇਕਾਂ ਨੂੰ ਸੱਦਿਆ ਗਿਆ? ਕਿਵੇਂ ਦੇਖਦੇ ਹੋ ਤੁਸੀਂ ਇਸ ਮੀਟਿੰਗ ਨੂੰ ਲੈ ਕੇ ਔਰ ਕੀ ਕਾਂਗਰਸ ਗੁੱਟਬਾਜ਼ੀ ਖਤਮ ਕਰਨ ਦੇ ਵਿੱਚ ਕਾਮਯਾਬ ਹੋਵੇਗੀ? ਕਿਉਂਕਿ ਹਮੇਸ਼ਾ ਹੀ ਅਸੀਂ ਦੇਖ ਰਹੇ ਹਾਂ ਸਥਿਤੀਆਂ ਕਾਂਗਰਸ ਪਾਰਟੀ ਵਿੱਚ ਕੁਝ ਅਜਿਹੀਆਂ ਹੀ ਬਣੀਆਂ ਰਹਿੰਦੀਆਂ ਨੇ। ਕਾਂਗਰਸ ਨੂੰ ਇਹ ਵੀ ਉਮੀਦ ਹੈ ਕਿ ਸਤਾਈ ਵਿੱਚ ਉਹ ਆਪਣੀ ਹੀ ਸਰਕਾਰ ਬਣਾਉਣਗੇ। ਇੱਕ ਪਾਸੇ ਅੰਦਰੂਨੀ ਗੁੱਟਬਾਜ਼ੀ ਤੇ ਦੂਸਰੇ ਪਾਸੇ ਸਤਾਈ ਨੂੰ ਲੈ ਕੇ ਅਜਿਹੇ ਦਾਅਵੇ, ਕੀ ਕਹਿਣਾ ਚਾਹੋਗੇ ਡੱਲਾ ਜੀ ਇਸ ਦੇ ਉੱਪਰ?
ਦੇਖੋ, ਕੱਲ ਜਿਹੜੀ ਦਿੱਲੀ ਦੇ ਵਿੱਚ ਬੈਠਕ ਹੋਈ ਹੈ ਭੁਪੇਸ਼ ਬਘੇਲ ਉਹਨਾਂ ਦੀ ਅਗਵਾਈ ਦੇ ਵਿੱਚ, ਜਿਹੜੇ ਕਿ ਨਵੇਂ ਜਨਰਲ ਸਕੱਤਰ ਇੰਚਾਰਜ ਨੇ punjab ਦੀ ਕਾਂਗਰਸ ਕਮੇਟੀ ਦੇ, ਬੈਠਕ ਬਹੁਤ ਪ੍ਰਭਾਵਸ਼ਾਲੀ ਹੋਈ ਹੈ। ਔਰ ਇਸ ਬੈਠਕ ਦੇ ਵਿੱਚ ਕਿਉਂਕਿ ਇਹਨੂੰ ਸੱਦਿਆ ਗਿਆ ਸੀ ਜਿਹੜੇ ਨਵੇਂ ਇੰਚਾਰਜ ਆ ਉਹਨਾਂ ਵੱਲੋਂ, ਲਗਭਗ ਸਾਰੀ ਵੱਡੀ ਲੀਡਰਸ਼ਿਪ ਮੌਜੂਦ ਸੀ।
ਰਾਜਾ ਵੜਿੰਗ ਬੈਠੇ ਸੀ, ਪ੍ਰਤਾਪ ਸਿੰਘ ਬਾਜਵਾ ਬੈਠੇ ਸੀ, ਭਾਰਤ ਭੂਸ਼ਣ ਆਸ਼ੂ ਬੈਠੇ ਸੀ, ਵਿਜੇ ਇੰਦਰ ਸਿੰਗਲਾ ਉੱਥੇ ਬੈਠੇ ਸੀ, ਸੁਖਜਿੰਦਰ ਸਿੰਘ ਰੰਧਾਵਾ ਉੱਥੇ ਬੈਠੇ ਸੀ ਔਰ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਉੱਥੇ ਬੈਠੇ ਸੀ। ਸਕੱਤਰ ਅਲੋਕ ਸ਼ਰਮਾ ਉਹ ਵੀ ਉਸ ਮੀਟਿੰਗ ਦਾ ਹਿੱਸਾ ਸੀ ਔਰ ਬਹੁਤ ਵੱਡੀ ਲੀਡਰਸ਼ਿਪ shiromani akali dal ਦੀ, ਬੀਬੀ ਰਜਿੰਦਰ ਕੌਰ ਭੱਠਲ ਉੱਥੇ ਮੌਜੂਦ ਸੀ, ਸ਼ਮਸ਼ੇਰ ਸਿੰਘ ਦੂਲੋਂ ਉੱਥੇ ਮੌਜੂਦ ਸੀ, ਗੁਰਜੀਤ ਸਿੰਘ ਰਾਣਾ ਉੱਥੇ ਮੌਜੂਦ ਸੀ, ਉੱਥੇ ਪ੍ਰਗਟ ਸਿੰਘ ਹੋਣੀ ਉਚੇਚੇ ਤੌਰ ਤੇ ਉੱਥੇ ਮੌਜੂਦ ਸੀ। ਸੋ ਕਾਂਗਰਸ ਦੀ ਵੱਡੀ ਲੀਡਰਸ਼ਿਪ ਇਸ ਮੀਟਿੰਗ ਦੇ ਵਿੱਚ ਮੌਜੂਦ ਸੀ। ਕਿਤੇ ਨਾ ਕਿਤੇ ਕਾਂਗਰਸ ਇਸ ਗੱਲ ਨੂੰ ਲੈ ਕੇ ਤਿਆਰੀ 'ਚ ਰੁੱਝੀ ਹੈ ਔਰ ਖਾਸ ਤੌਰ ਤੇ ਭੂਪੇਸ਼ ਬਘੇਲ, ਜਿਨ੍ਹਾਂ ਨੂੰ ਨਵਾਂ ਇੰਚਾਰਜ ਬਣਾਇਆ ਗਿਆ, ਉਹ ਆਪਣੀ ਇਸ ਜ਼ਿੰਮੇਵਾਰੀ ਨੂੰ ਮੰਨ ਕੇ ਅੱਗੇ ਵਧ ਰਹੇ ਨੇ ਕਿ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ punjab ਦੇ ਵਿੱਚ ਬਣਵਾ ਕੇ ਦੇਣੀ ਹੈ। ਔਰ ਉਹਦੇ ਲਈ ਜਿਹੜਾ ਉਹਨਾਂ ਨੇ ਦੌਰਾ ਪਿਛਲੇ ਸਮੇਂ 'ਚ ਕੱਢਿਆ, ਕਈ ਤਰ੍ਹਾਂ ਦੀ ਉਹਨਾਂ ਕੋਲੇ ਫੀਡਬੈਕ ਗਈ। ਭਾਵੇਂ ਉਹਨਾਂ ਨੇ ਕਿਹਾ ਕਿ punjab ਦੀ ਕਾਂਗਰਸ ਇਕਜੁੱਟ ਹੈ, ਐਲਓਪੀ ਔਰ ਪ੍ਰਧਾਨ 'ਚ ਕੋਈ ਡਿਫਰੈਂਸ ਨਹੀਂ ਹੈ, ਕੋਈ ਫਰਕ ਨਹੀਂ ਹੈ, ਇਸ ਦੇ ਬਾਵਜੂਦ ਵੀ ਉਹ ਇਹ ਮਹਿਸੂਸ ਕਰਦੇ ਨੇ ਕਿ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ punjab ਦੇ ਵਿੱਚ, ਉਹ ਸੰਗਠਨ ਦੇ ਤੌਰ ਤੇ ਬਹੁਤ ਜ਼ਿਆਦਾ ਇਕੱਠੀ ਨਹੀਂ ਹੈ। ਲੀਡਰ ਵੱਡੀ ਲੀਡਰਸ਼ਿਪ ਦੇ ਅੱਗੇ ਇਕੱਠੇ ਨਜ਼ਰ ਆਉਂਦੇ ਨੇ, ਲੀਡਰ ਵੱਡੀਆਂ ਮੀਟਿੰਗਾਂ ਦੇ ਵਿੱਚ ਇਕੱਠੇ ਨਜ਼ਰ ਆਉਂਦੇ ਨੇ, ਲੇਕਿਨ ਨੀਤੀਗਤ ਤੌਰ ਤੇ ਔਰ ਵਿਚਾਰਕ ਤੌਰ ਤੇ ਜਿਹੜੀ ਲੀਡਰਸ਼ਿਪ ਹੈ ਉਹਨਾਂ ਦੇ ਮਤ ਵੱਖਰੇ ਵੱਖਰੇ ਨੇ। ਅਗਰ ਰਾਣਾ ਗੁਰਜੀਤ ਸਿੰਘ ਮੱਕੀ ਦੀ ਖਰੀਦ ਦੀ ਗੱਲ ਕਰਦੇ ਨੇ ਐਮਐਸਪੀ ਤੇ, ਤੇ ਕਾਂਗਰਸ ਦਾ ਹੀ ਇੱਕ ਵਿਧਾਇਕ ਇਹ ਕਹਿੰਦਾ ਹੈ ਕਿ ਇਹ ਕਾਰਪੋਰੇਟਾਂ ਦੇ ਆਧਾਰ ਦੇ ਉੱਤੇ punjab ਦੇ ਵਿੱਚ ਉਸ ਤਰ੍ਹਾਂ ਦੀਆਂ ਨੀਤੀਆਂ ਨੂੰ ਵਧਾ ਰਹੇ ਨੇ। ਸੁਖਪਾਲ ਖਹਿਰਾ ਉਹ ਖੁੱਲ੍ਹਾ ਵਿਰੋਧ ਕਰਦੇ ਨੇ ਰਾਣਾ ਗੁਰਜੀਤ ਉਹਨਾਂ ਦਾ। ਹਾਲਾਂਕਿ ਕਾਂਗਰਸ 'ਚ ਸਾਰਿਆਂ ਨੂੰ ਪਤਾ ਹੈ ਕਿ ਰਾਣਾ ਗੁਰਜੀਤ ਔਰ ਸੁਖਪਾਲ ਸਿੰਘ ਖਹਿਰਾ ਦੇ ਵਿੱਚ ਬਹੁਤ ਜ਼ਿਆਦਾ ਬਣਦੀ ਨਹੀਂ, ਪਰ ਕਾਂਗਰਸ ਪਾਰਟੀ ਅੱਜ ਤੱਕ ਇਸ ਤਰ੍ਹਾਂ ਦਾ ਸੰਗਠਨ ਨਹੀਂ ਬਣਾ ਸਕੀ ਜਿੱਥੇ ਲੀਡਰ ਇੱਕ ਦੂਸਰੇ ਲੀਡਰ ਦੇ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ ਉਹਨਾਂ ਦੇ ਉੱਪਰ ਪਰਸਪਰ ਖੁੱਲ੍ਹਾ ਵਿਰੋਧ ਨਾ ਕਰਨ। ਸੋ ਦੇਖਿਆ ਜਾਵੇ ਤਾਂ ਰਾਣਾ ਗੁਰਜੀਤ ਸਿੰਘ ਉਹਨਾਂ ਦਾ ਜਿਹੜਾ ਐਲਾਨ ਹੈ ਐਮਐਸਪੀ ਤੇ ਮੱਕੀ ਦੀ ਖਰੀਦ ਦਾ, punjab ਦੀ ਕਿਸਾਨੀ ਨੂੰ ਉਹਦੀ ਜ਼ਰੂਰਤ ਹੈ। ਰਾਣਾ ਗੁਰਜੀਤ ਵੱਡੇ ਉਦਯੋਗਪਤੀ ਵੀ ਨੇ ਔਰ ਅਗਰ ਉਹ ਇਹ ਐਲਾਨ ਕਰਕੇ ਐਮਐਸਪੀ ਦੀ ਗਰੰਟੀ ਦੇ ਕੇ ਐਮਐਸਪੀ ਤੇ ਚੱਕਦੇ ਨੇ ਮੱਕੀ, ਤੇ ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਮੈਨੂੰ ਇਹ ਲੱਗਦਾ ਹੈ ਕਿ ਜੇ punjab ਦੇ ਉਦਯੋਗਪਤੀ ਦੀ punjab ਦੇ ਉਦਯੋਗਪਤੀ ਅਗਰ punjab ਦਾ ਖੇਤੀ ਦਾ ਉਤਪਾਦਨ ਚੱਕਣ ਲੱਗ ਜਾਣ ਤੇ ਇਹ ਸਾਡੀ ਕਿਸਾਨੀ ਲਈ ਬਹੁਤ ਸਹਾਈ ਗੱਲ ਹੈ, ਇਹਦਾ ਇਹਦੀ ਵਿਰੋਧ ਕਰਨ ਦੀ ਲੋੜ ਨਹੀਂ। ਸੋ ਇਸੇ ਤਰ੍ਹਾਂ ਜਦੋਂ ਪ੍ਰਤਾਪ ਬਾਜਵਾ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਮੇਰੇ ਨਾਲ ਨੇ, ਤੇ ਪ੍ਰਗਟ ਸਿੰਘ ਕਹਿ ਦਿੰਦੇ ਨੇ ਕਿ ਸਾਨੂੰ ਤਾਂ ਨਹੀਂ ਪਤਾ, ਮੇਰੀ ਨੌਲੇਜ ਨਹੀਂ ਹੈ, ਉਹਨਾਂ ਨੂੰ ਪਤਾ ਹੋਣਾ ਜਿਨ੍ਹਾਂ ਨੇ ਬਿਆਨ ਦਿੱਤਾ, ਜਾਂ ਬਾਜਵਾ ਸਾਹਿਬ ਨੂੰ ਪੁੱਛੋ। ਇੱਕ ਤਰੀਕੇ ਨਾਲ ਕਾਂਗਰਸ ਦੀ ਲੀਡਰਸ਼ਿਪ ਦੇ ਵੱਖਰੇ ਵੱਖਰੇ ਸੁਰ ਨੇ ਔਰ ਪਿਛਲੇ ਸਮੇਂ 'ਚ ਰਾਜਾ ਵੜਿੰਗ ਦੀ ਪ੍ਰਧਾਨਗੀ ਤੇ ਵੀ ਕਾਂਗਰਸ ਦੇ ਲੀਡਰ ਅਸਿੱਧੇ ਤੌਰ ਤੇ ਸਵਾਲ ਚੱਕਦੇ ਰਹੇ ਨੇ, ਸਿੱਧੇ ਤੌਰ ਤੇ ਤਾਂ ਕਿਸੇ ਨੇ ਸਵਾਲ ਨਹੀਂ ਚੱਕਿਆ। ਸੋ ਕੁੱਲ ਮਿਲਾ ਕੇ ਜਿਹੜੇ ਭੂਪੇਸ਼ ਬਘੇਲ ਨੇ, ਉਹ ਇਹ ਗੱਲ ਨੂੰ ਸਮਝਦੇ ਨੇ ਕਿ ਕਾਂਗਰਸ ਦੀ ਲੀਡਰਸ਼ਿਪ ਵੰਡੀ ਹੋਈ ਹੈ, ਆਪਸ ਦੇ ਵਿੱਚ ਲੀਡਰਾਂ ਦੇ ਵਿੱਚ ਮਨ ਮੁਟਾਅ ਨੇ, ਲੀਡਰਸ਼ਿਪ ਇੱਕ ਦੂਜੇ ਨੂੰ ਮੁਕਾਬਲੇ ਦੇ ਤੌਰ ਦੇ ਉੱਤੇ ਇੱਕ ਦੂਸਰੇ ਦੇ ਕੰਪੀਟੀਟਰ ਦੇ ਤੌਰ ਤੇ ਦੇਖਦੀ ਹੈ, ਨਾ ਕਿ ਪਾਰਟੀ ਦੇ ਸੰਗਠਨ ਨੂੰ ਇਕਜੁੱਟਤਾ ਦੇ ਤੌਰ ਤੇ ਅੱਗੇ ਵਧਾਇਆ ਜਾ ਰਿਹਾ। ਸੋ ਇਹ ਕੋਸ਼ਿਸ਼ ਹੈ ਭੂਪੇਸ਼ ਬਘੇਲ ਉਹਨਾਂ ਦੀ, ਇਹ ਕਿੱਡੀ ਕਾਮਯਾਬ ਹੁੰਦੀ ਹੈ ਇਹ ਵਕਤ ਦੱਸੇਗਾ। ਪਰ ਇੱਕ ਗੱਲ ਬਹੁਤ ਸਾਫ਼ ਹੈ, ਅਗਰ ਕਾਂਗਰਸ ਦੇ ਸਾਰੇ ਲੀਡਰ ਏਕਾ ਕਰ ਲੈਣ, ਅਗਰ ਕਾਂਗਰਸ ਦੇ ਲੀਡਰ ਇਹ ਤੈਅ ਕਰ ਲੈਣ ਕਿ ਇੱਕ ਵਾਰ ਅਸੀਂ punjab ਵਿਧਾਨ ਸਭਾ 'ਚ ਬਹੁਮਤ ਬਣਾ ਲਈਏ, ਉਸ ਤੋਂ ਬਾਅਦ ਤੈਅ ਕਰਾਂਗੇ ਮੁੱਖ ਮੰਤਰੀ ਕੌਣ ਹੋਏਗਾ, ਤੇ ਕਾਂਗਰਸ ਤਕੜੀ ਹੋ ਸਕਦੀ ਹੈ, ਪਰ ਇਹਦੀ ਸੰਭਾਵਨਾ ਬਹੁਤ ਘੱਟ ਹੈ। ਕਾਂਗਰਸ 'ਚ ਬਹੁਤ ਸਾਰੇ ਲੀਡਰ ਅਜਿਹੇ ਨੇ ਜਿਹੜੇ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਵੀ ਨੇ ਔਰ ਸਿੱਧੇ ਅਸਿੱਧੇ ਰੂਪ ਦੇ ਵਿੱਚ ਉਹ ਮੁੱਖ ਮੰਤਰੀ ਬਣਨ ਦੀ ਖਾਹਿਸ਼ ਪ੍ਰਗਟ ਵੀ ਕਰਦੇ ਨੇ, ਕੋਈ ਦੋ ਰਾਏ ਨਹੀਂ ਹੈ। ਕਈ ਬਹੁਤ ਸੀਨੀਅਰ ਨੇ, ਕਈਆਂ ਨੂੰ ਪੁਰਾਣੇ ਸਮਿਆਂ 'ਚ ਕਾਂਗਰਸ ਦੀ ਹਾਈ ਕਮਾਂਡ ਨੇ ਵੀ ਇਹ ਸੁਪਨਾ ਵਿਖਾਇਆ ਕਿ ਤੁਸੀਂ ਮੁੱਖ ਮੰਤਰੀ ਬਣ ਸਕਦੇ ਹੋ, ਤੁਸੀਂ ਅੱਗੇ ਵਧ ਸਕਦੇ ਹੋ। ਸੋ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਇਹ ਕਾਂਗਰਸ ਦੇ ਲਈ ਸਭ ਤੋਂ ਵੱਡੀ ਚੁਣੌਤੀ ਬਣੀਆਂ ਹੋਈਆਂ ਨੇ। ਹਰਿਆਣੇ 'ਚ ਕਾਂਗਰਸ ਜਿੱਤਦੀ ਜਿੱਤਦੀ ਹਾਰੀ, ਦਿੱਲੀ 'ਚ ਕਾਂਗਰਸ ਫੇਰ ਤੀਜੀ ਚੌਥੀ ਵਾਰੀ ਕੋਈ ਸੀਟ ਨਹੀਂ ਜਿੱਤ ਸਕੀ, ਨਾ ਪਾਰਲੀਮੈਂਟ ਨਾ ਵਿਧਾਨ ਸਭਾ। ਅਜਿਹੇ ਹਾਲਾਤਾਂ ਦੇ ਵਿੱਚ ਦੋ ਸਾਲ ਪਹਿਲਾਂ ਜਦੋਂ ਭੂਪੇਸ਼ ਬਘੇਲ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਉਹ ਇਸ ਟੀਚੇ ਦੇ ਨਾਲ ਕਾਂਗਰਸ ਦੀਆਂ ਮੀਟਿੰਗਾਂ ਸੱਦਣ ਲੱਗੇ ਨੇ ਕਿ ਉਹ punjab 'ਚ ਕਾਂਗਰਸ ਖੜੀ ਕਰਨਗੇ। ਭਾਵੇਂ ਕੁਝ ਦਿਨ ਪਹਿਲਾਂ ਉਹਨਾਂ ਦੇ ਉੱਪਰ ਵੀ ਈਡੀ ਦੀ ਕਾਰਵਾਈ ਹੋਈ, ਈਡੀ ਦਾ ਛਾਪਾ ਪਿਆ, ਪਰ ਉਹ ਇਸ ਗੱਲ ਨੂੰ ਬਹੁਤ ਹੀ ਗੰਭੀਰਤਾ ਦੇ ਨਾਲ ਨਾ ਲੈਂਦੇ ਹੋਏ ਦਾਅਵਾ ਕਰਦੇ ਨੇ ਕਿ ਇਹ ਵੀਹ ਸੌ ਵੀਹ ਤੋਂ ਲਗਾਤਾਰ ਹੋ ਰਿਹਾ। ਖੈਰ, ਬਘੇਲ ਉਹਨਾਂ ਦੀਆਂ ਬਘੇਲ ਉਹਨਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹਨਾਂ ਨੂੰ ਕਿੰਨਾ ਕੁ ਬੂਰ ਪੈਂਦਾ ਹੈ ਇਹ ਆਉਂਦੇ ਵਕਤ 'ਚ ਪਤਾ ਲੱਗੇਗਾ। ਪਰ ਇਹ ਵੀ ਚਰਚਾਵਾਂ ਨੇ ਕਿ ਕਾਂਗਰਸ ਦੀ ਹਾਈ ਕਮਾਂਡ ਕਈ ਤਰ੍ਹਾਂ ਦੇ ਫਾਰਮੂਲਿਆਂ ਤੇ ਵਿਚਾਰ ਕਰ ਰਹੀ ਹੈ। ਜਿਵੇਂ haryana ਦੇ ਵਿੱਚ ਕਿਸੇ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਐਲਾਨਿਆ ਗਿਆ ਸੀ, punjab ਦੇ ਵਿੱਚ ਵੀ ਕਾਂਗਰਸ ਪਾਰਟੀ ਬਿਨਾਂ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਸਤਾਈ ਦੀਆਂ ਚੋਣਾਂ ਵੱਲ ਜਾ ਸਕਦੀ ਹੈ। ਪਰ ਕੀ ਉਹਦੇ ਹਾਂ ਪੱਖੀ ਨਤੀਜੇ ਮਿਲਣਗੇ, ਉਹਦੇ ਲਈ ਹਜੇ ਦੋ ਸਾਲ ਦਾ ਵਕਤ ਹੈ ਸੋਚਣ ਨੂੰ, ਵਿਚਾਰਨ ਨੂੰ, ਕਿਉਂਕਿ ਅਗਰ ਕਾਂਗਰਸ ਦੀ ਲੀਡਰਸ਼ਿਪ ਕਿਸੇ ਇੱਕ ਚਿਹਰੇ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਅੱਗੇ ਵਧਦੀ ਹੈ, ਕੋਈ ਹੈਰਾਨੀ ਵਾਲੀ ਗੱਲ ਨਹੀਂ ਕਿ ਕਾਂਗਰਸ ਪਾਰਟੀ ਦੇ ਵਿੱਚ ਇੱਕ ਵਾਰ ਫੇਰ ਤੋਂ ਗੁੱਟਬਾਜ਼ੀ ਖੁੱਲ੍ਹ ਕੇ ਸਾਹਮਣੇ ਆਵੇ। ਪਰ ਇਹ ਵੀ ਹੋ ਸਕਦਾ ਹੈ ਕਿ ਅਗਰ ਕਾਂਗਰਸ ਪਾਰਟੀ ਆਪਣੇ ਸੰਗਠਨ ਨੂੰ ਇੰਨਾ ਤਕੜਾ ਕਰ ਲੇ, ਕਾਂਗਰਸ ਦੀ ਲੀਡਰਸ਼ਿਪ ਆਪਣੇ ਆਪ ਨੂੰ ਉਸ ਕੰਪੀਟੀਸ਼ਨ ਤੋਂ ਬਾਹਰ ਕਰ ਲੇ ਕਿ ਕਿਸੇ ਨੂੰ ਵੀ ਮੁੱਖ ਮੰਤਰੀ ਦਾ ਚਿਹਰਾ ਬਣਾਓ, ਅਸੀਂ ਜਿਤਾਵਾਂਗੇ, ਤੇ ਫਿਰ ਕਾਂਗਰਸ ਜਿੱਤ ਵਾਲੇ ਪਾਸੇ ਵੀ ਤੁਰ ਸਕਦੀ ਹੈ। ਚੌਵੀ ਚ ਕਾਂਗਰਸ ਨੂੰ ਸੱਤ ਸੀਟਾਂ ਮਿਲੀਆਂ, ਤੇਰਾਂ ਚ ਉਹ ਲੰਘਿਆ ਗਿਆ ਵਕਤ ਹੈ, ਉਹ ਵਕਤ ਚਲਿਆ ਗਿਆ। ਅੱਜ ਕਾਂਗਰਸ ਦੇ ਪੰਦਰਾਂ ਸੋਲਾਂ ਹੀ ਵਿਧਾਇਕ ਨੇ, ਅਠਾਰਾਂ ਤੋਂ ਘੱਟ ਗਏ। ਪਰ ਜਿਹੜੀਆਂ ਚੌਵੀ ਦੀ ਜਿੱਤ ਸੀ ਕਾਂਗਰਸ ਦੀ ਤੇਰਾਂ ਚੋਂ ਸੱਤ ਸੀਟਾਂ, ਉਹ ਸਿੱਧੇ ਤੌਰ ਤੇ ਕਿਉਂਕਿ ਰਾਹੁਲ ਗਾਂਧੀ ਨੇ ਇੱਕ ਵੱਡੀ ਆਪਣੀ ਮੁਹਿੰਮ ਬਣਾਈ ਸੀ, ਰਾਹੁਲ ਗਾਂਧੀ ਨੇ ਇੱਕ ਆਪਣੀ ਲਹਿਰ ਬਣਾਈ ਸੀ, ਜਿਹਦੇ ਕਰਕੇ ਕਾਂਗਰਸ ਸੌ ਸੀਟਾਂ ਤੇ ਗਈ। ਭਾਵੇਂ ਉਹ ਦੋ ਸੌ ਬਹੱਤਰ ਤੱਕ ਨਹੀਂ ਜਾ ਸਕੇ, ਪਰ ਰਾਹੁਲ ਗਾਂਧੀ ਦੀ ਵੱਡੀ ਭੂਮਿਕਾ ਸੀ। ਔਰ punjab 'ਚ ਬੀਜੇਪੀ ਦੇ ਖਿਲਾਫ ਕਿਸਾਨੀ ਦਾ ਰੋਸ ਉਹ ਵੋਟਾਂ ਦੇ ਰੂਪ ਦੇ ਵਿੱਚ ਕਾਂਗਰਸ ਨੂੰ ਤਬਦੀਲ ਹੋਇਆ, ਜਿਹੜਾ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਝੋਲੀ ਪਿਆ ਸੀ। ਸੋ ਇਸ ਕਰਕੇ ਕਾਂਗਰਸ ਆਸਵੰਦ ਹੋ ਸਕਦੀ ਹੈ ਕਿ punjab 'ਚ ਅਗਰ ਕਿਸਾਨੀ ਆਪ ਔਰ ਬੀਜੇਪੀ ਤੋਂ ਦੂਰੀ ਬਣਾਉਂਦੀ ਹੈ ਤੇ ਉਹ ਕਾਂਗਰਸ ਨੂੰ ਵੋਟ ਪਾ ਸਕਦੀ ਹੈ, ਪਰ ਕਾਂਗਰਸ ਨੂੰ ਵੋਟ ਉਸੇ ਵੇਲੇ ਪੈਣੀ ਹੈ ਜਦੋਂ ਕਾਂਗਰਸ ਇਕਜੁੱਟ ਹੋਏਗੀ। ਅਗਰ ਕਾਂਗਰਸ ਖਿੰਡੀ ਹੋਏਗੀ ਤੇ ਫਿਰ ਵੋਟ ਵੀ ਖਿੰਡਣੀ ਹੈ, ਤੇ ਫਿਰ ਉਹ ਕਿਹਨੂੰ ਪੈਣੀ ਹੈ, ਇਹਦੇ ਵੀ ਇਹਦੇ ਬਾਰੇ ਵੀ ਸੋਚਣ ਨੂੰ ਹਜੇ ਬਹੁਤ ਜ਼ਿਆਦਾ ਵਕਤ ਹੈ ਔਰ ਇਹਦੇ 'ਚ ਵੀ ਇਸ ਫੈਸਲੇ 'ਚ ਵੀ ਹਜੇ ਬਹੁਤ ਜ਼ਿਆਦਾ ਸਮਾਂ ਹੈ। ਸੋ ਫਿਲਹਾਲ ਕਾਂਗਰਸ ਇਹ ਚਾਹੁੰਦੀ ਹੈ ਕਿ ਵੋਟ ਸਾਨੂੰ ਹੀ ਪਵੇ, ਮੁੱਖ ਮੰਤਰੀ ਸਾਡਾ ਹੀ ਬਣੇ ਔਰ ਜਿਹੜੀ ਲੀਡਰਸ਼ਿਪ ਹੈ ਉਹ ਇਸ ਕੰਪੀਟੀਸ਼ਨ 'ਚ ਨਾ ਪਵੇ ਕਿ ਮੁੱਖ ਮੰਤਰੀ ਕੌਣ ਬਣੇਗਾ, ਉਹ ਸਿਰਫ ਕਾਂਗਰਸ ਨੂੰ ਜਿਤਾਉਣ ਲਈ ਕੰਮ ਕਰੇ। ਸੋ ਸੰਗਠਨ ਕਿੰਨਾ ਕੁ ਮਜ਼ਬੂਤ ਕਰ ਪਾਉਂਦੇ ਨੇ ਭੁਪੇਸ਼ ਬਘੇਲ, ਕਿਉਂਕਿ ਨਵੇਂ ਸਿਰੇ ਤੋਂ ਉਹਨਾਂ ਨੇ ਸੰਗਠਨ ਬਣਾਉਣਾ, ਇਹਦੇ ਤੇ ਬਹੁਤ ਕੁਝ ਦਾਰੋਮਦਾਰ ਹੈ ਆਉਣ ਵਾਲੇ ਭਵਿੱਖ ਦਾ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਤਾਜ਼ਾ ਜਾਣਕਾਰੀ ਔਰ punjab ਦੀ ਸਿਆਸਤ ਦੇ ਉੱਪਰ ਵੀ ਜੋ ਸਥਿਤੀਆਂ ਬਣੀਆਂ ਹੋਈਆਂ ਨੇ ਉਸ ਦੇ ਉੱਪਰ ਤੁਸੀਂ ਆਪਣਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਂਝਾ ਕਰ ਸਕਦੇ ਹੋ, ਮੇਰੇ ਤੱਕ ਆਪਣਾ ਪੱਖ ਭੇਜ ਸਕਦੇ ਹੋ, ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।